Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ। ਇਸ ਵੇਲੇ ਦੀ ਅਹਿਮ ਅਪਡੇਟ ਏਅਰਪੋਰਟ ਅਥਾਰਟੀਜ਼ ਦੇ ਨਾਲ ਜੁੜੀ ਹੋਈ ਹੈ। ਇਸ ਸਮੇਂ ਮਾਈਕਰੋਸਾਫਟ ਦੇ ਜਿਹੜੇ ਸਰਵਰ ਨੇ, ਉਹਨਾਂ ਦੇ ਵਿੱਚ ਤਕਨੀਕੀ ਖਰਾਬੀ ਆਉਣ ਕਾਰਨ ਪੂਰੇ ਏਅਰਪੋਰਟ ਦੀ ਜਿਹੜੀ ਆਵਾਜਾਈ ਹੈ ਉਹ ਠੱਪ ਹੋ ਗਈ ਹੈ। ਨਾ ਤਾਂ ਉਡਾਨਾਂ ਉੱਡ ਪਾ ਰਹੀਆਂ ਤੇ ਨਾ ਹੀ ਲੈਂਡ ਕਰ ਪਾ ਰਹੀਆਂ। ਜ਼ਿਕਰ ਖਾਸ ਹੈ ਕਿ ਜਿਹੜੀ ਇਹ ਤਕਨੀਕੀ ਖਰਾਬੀ ਆਈ ਹੈ, ਇਸ ਦੇ ਪਿੱਛੇ ਦੀ ਜਿਹੜੀ ਵਜ੍ਹਾ ਦੱਸੀ ਜਾ ਰਹੀ ਹੈ, ਉਹ ਮਾਈਕਰੋਸਾਫਟ ਦਾ ਜਿਹੜਾ ਸਰਵਰ ਹੈ ਉਸ ਦੇ ਵਿੱਚ ਤਕਨੀਕੀ ਖਰਾਬੀ ਆ ਗਈ ਹੈ। ਜੇਕਰ ਤੁਹਾਨੂੰ ਸਿੰਪਲ ਭਾਸ਼ਾ ਦੇ ਵਿੱਚ ਸਮਝਾਈਏ, ਕਿਉਂਕਿ ਜਿਹੜੇ ਲੋਕਾਂ ਦੇ ਵੱਲੋਂ ਆਪਣੇ ਆਪਣੇ ਕੰਪਿਊਟਰ ਦੇ ਵਿੱਚ, ਆਪਣੇ ਆਪਣੇ ਪੀਸੀ ਦੇ ਵਿੱਚ ਜਦੋਂ ਵਿੰਡੋਜ਼ ਕਰੀ ਜਾਂਦੀ ਸੀ, ਜਦੋਂ ਕਦੇ ਵਿੰਡੋ ਖਰਾਬ ਹੋ ਜਾਂਦੀ ਹੈ, ਕਰਪਟ ਹੋ ਜਾਂਦੀ ਹੈ, ਉਸ ਤੋਂ ਬਾਅਦ ਜਿਹੜੀ ਸਕਰੀਨ ਹੈ ਉਹ ਬਿਲਕੁਲ ਬਲੂ ਹੋ ਜਾਂਦੀ ਹੈ। ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਜਿਹੜੀ ਸਕਰੀਨ ਹੈ ਉਹ ਇਸ ਸਮੇਂ ਬਲੂ ਹੋ ਚੁੱਕੀ ਹੈ, ਉਸ ਦੇ ਉੱਤੇ ਐਰਰ ਆ ਰਿਹਾ, ਕਿਉਂਕਿ ਮਾਈਕਰੋਸਾਫਟ ਦੀ ਇਹ ਸਾਰੀ ਵਿੰਡੋਜ਼ ਨੇ, ਇਹ ਸਾਰੀ ਓਰੀਜਨਲ ਵਿੰਡੋਜ਼ ਨੇ ਜਿਹੜੇ ਏਅਰਪੋਰਟ ਅਥਾਰਟੀ ਦੇ ਨਾਲ ਜੁੜੀ ਹੋਈਆਂ ਨੇ, ਤੇ ਜਿਹੜਾ ਇਹ ਸਰਵਰ ਦੇ ਵਿੱਚ ਤਕਨੀਕੀ ਕਾਰਨ ਆਇਆ, ਉਸ ਤੋਂ ਬਾਅਦ ਇਹ ਜਿਹੜੀ ਸਾਰੀ ਵਿੰਡੋਜ਼ ਨੇ, ਸਾਰੇ ਪੀਸੀ ਨੇ, ਉਹ ਬਲੂ ਸਕਰੀਨ ਸ਼ੋ ਕਰ ਰਹੇ ਨੇ। ਤੇ ਇਸ ਸਮੇਂ ਨਾ ਤਾਂ ਕੋਈ ਗੇਟ ਪਾਸ ਭਾਵ ਬੋਰਡਿੰਗ ਪਾਸ ਅਪਲਾਈ ਹੋ ਰਿਹਾ ਤੇ ਨਾ ਹੀ ਕਿਸੇ ਹੋਰ ਤਰੀਕੇ ਦੇ ਨਾਲ ਉਸ ਨੂੰ ਵਰਤਿਆ ਜਾ ਰਿਹਾ। ਤੇ ਕਈ ਯਾਤਰੀ ਜਿਹੜੇ ਬੋਰਡਿੰਗ ਪਾਸ ਦੇ ਲਈ ਰੈਡੀ ਵੀ ਹੋਏ ਨੇ, ਤਾਂ ਉਹਨਾਂ ਨੂੰ ਹੱਥ ਨਾਲ ਲਿਖ ਕੇ ਵੀ ਜਿਹੜਾ ਬੋਰਡਿੰਗ ਪਾਸ ਦਿੱਤਾ ਗਿਆ। ਇੱਕ ਯਾਤਰੀ ਦੇ ਵੱਲੋਂ ਇਹ ਇੱਕ ਫੋਟੋ ਸਾਂਝੀ ਵੀ ਕੀਤੀ ਗਈ ਹੈ ਟਵਿੱਟਰ ਦੇ ਉੱਤੇ ਕਿ ਜਿਹੜਾ ਉਹਨਾਂ ਨੂੰ ਬੋਰਡਿੰਗ ਪਾਸ ਮਿਲਿਆ ਹੈ, ਉਸ ਦੇ ਉੱਤੇ ਹੱਥ ਨਾਲ ਸਾਰਾ ਕੁਝ ਲਿਖਿਆ ਹੋਇਆ, ਪੈਨ ਨਾਲ ਲਿਖਿਆ ਹੋਇਆ। ਹਾਲਾਂਕਿ ਜਿਹੜੀ ਇਹ ਤਕਨੀਕੀ ਖਰਾਬੀ ਹੈ, ਇਹ ਪੂਰੀ ਦੁਨੀਆ ਦੇ ਵਿੱਚ ਇਸ ਸਮੇਂ ਨਜ਼ਰ ਆ ਰਹੀ ਹੈ। ਲੰਡਨ ਦੇ ਹੀਥਰੋ ਏਅਰਪੋਰਟ ਦੀ ਗੱਲ ਕੀਤੀ ਜਾਵੇ, ਅਮਰੀਕਾ, ਵਾਸ਼ਿੰਗਟਨ, ਕੈਨੇਡਾ ਜਾਂ ਫਿਰ ਇੰਡੀਆ ਦੇ ਵਿੱਚ ਵੀ ਵੇਖਿਆ ਜਾਵੇ ਤਾਂ ਕਈ ਏਅਰਲਾਈਨਸ ਨੇ ਆਪਣੇ ਆਪਣੇ ਟਵਿੱਟਰ ਅਕਾਊਂਟ ਦੇ ਉੱਤੇ ਜਿਹੜੀ ਇਹ ਜਾਣਕਾਰੀ ਸਾਂਝੀ ਕੀਤੀ ਹੈ। ਹਾਲਾਂਕਿ ਇੰਡੀਗੋ ਏਅਰਲਾਈਨ ਦੇ ਵੱਲੋਂ ਤਾਂ ਸਾਫ਼ ਤੌਰ ਤੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਆਪਣੇ ਟਵੀਟ ਦੇ ਵਿੱਚ ਕਿ ਜਿਹੜਾ ਕੋਈ ਯਾਤਰੀ ਜਾਣਾ ਚਾਹੁੰਦਾ ਹੈ, ਪਹਿਲਾਂ ਉਹ ਜਿਹੜਾ ਕਸਟਮਰ ਸਰਵਿਸ ਹੈ ਉਸ ਦੇ ਉੱਤੇ ਕਾਲ ਕਰੇ ਤੇ ਜੇਕਰ ਉੱਥੋਂ ਇਹ ਗੱਲ ਨਿਕਲ ਕੇ ਆਉਂਦੀ ਹੈ ਕਿ ਤੁਸੀਂ ਜਾ ਸਕਦੇ ਹੋ, ਤਾਂ ਹੀ ਉਹ ਅੱਗੇ ਆਣ, ਤਾਂ ਹੀ ਉਹ ਏਅਰਪੋਰਟ ਪਹੁੰਚਣ, ਕਿਉਂਕਿ ਇਸ ਸਮੇਂ ਜਿਹੜੀ ਉਡਾਨਾਂ ਨੇ ਉਹ ਪੂਰਨ ਤੌਰ ਤੇ ਬਲੌਕ ਹੋ ਚੁੱਕਿਆ, ਪੂਰਾ ਜੈਮ ਹੋ ਚੁੱਕਿਆ ਸਾਰਾ ਸਿਸਟਮ। ਜਿਹੜੇ ਕੋਈ ਇੰਟਰਨੈਸ਼ਨਲ ਟੀਵੀ ਚੈਨਲਸ ਨੇ, ਸਕਾਈ ਨਿਊਜ਼ ਦਾ ਇੱਕ ਟੀਵੀ ਚੈਨਲਸ ਹੈ, ਹੋਰ ਵੀ ਬਹੁਤ ਵੱਡੇ ਜਿਹੜੇ ਅਦਾਰੇ ਨੇ, ਉਹਨਾਂ ਦੀ ਵੀ ਜਿਹੜੀ ਟ੍ਰੈਫਿਕ ਹੈ ਉਹ ਬਲੌਕ ਹੋ ਚੁੱਕੀ ਹੈ, ਕਿਉਂਕਿ ਜਿਹੜਾ ਇਹ ਡੇਟਾ ਪ੍ਰੋਬਲਮ ਆਇਆ, ਜਿਹੜੀ ਇਹ ਇੱਕ ਮਾਈਕਰੋਸਾਫਟ ਦੇ ਸਰਵਰ ਦੇ ਵਿੱਚ ਪ੍ਰੋਬਲਮ ਆਈ ਹੈ, ਉਸ ਤੋਂ ਬਾਅਦ ਇਹ ਸਾਰਾ ਕੁਝ ਇਸ ਸਮੇਂ ਠੱਪ ਹੋ ਗਿਆ। ਏਅਰਪੋਰਟਾਂ ਦੇ ਉੱਤੇ ਜਿਹੜੇ ਯਾਤਰੀ ਨੇ ਉਹ ਖੱਜਲ ਖੁਆਰ ਹੋ ਰਹੇ ਨੇ ਜਿਹੜੇ ਏਅਰਪੋਰਟ ਤੇ ਇਸ ਸਮੇਂ ਮੌਜੂਦ ਨੇ, ਕਿਉਂਕਿ ਨਾ ਤਾਂ ਏਅਰਪੋਰਟ ਦੇ ਉੱਤੋਂ ਕੋਈ ਟੇਕ ਆਫ ਹੋ ਰਿਹਾ, ਨਾ ਹੀ ਲੈਂਡ ਹੋ ਰਿਹਾ। ਜਿਹੜੇ ਜਹਾਜ਼ ਟੇਕ ਆਫ ਕਰਨ ਲਈ ਰੈਡੀ ਵੀ ਸਨ ਜਾਂ ਲੈਂਡ ਕਰਨ ਦੇ ਲਈ ਰੈਡੀ ਸਨ, ਉਹਨਾਂ ਨੂੰ ਵੀ ਰੋਕਿਆ ਗਿਆ ਹੈ। ਤਸਵੀਰਾਂ ਦੇ ਵਿੱਚ ਵੀ ਤੁਸੀਂ ਸਾਫ਼ ਵੇਖ ਸਕਦੇ ਹੋ, ਕਿਉਂਕਿ ਇਸ ਸਮੇਂ ਜਿਹੜੀ ਸਾਰੀ ਪ੍ਰਕਿਰਿਆ ਹੈ, ਕਿਉਂਕਿ ਇੱਕ ਟੈਕਨੋਲੋਜੀ ਦੇ ਨਾਲ ਹੀ ਏਅਰਪੋਰਟ ਤੋਂ ਜਿਹੜਾ ਜਹਾਜ਼ ਹੈ ਉਹ ਲੈਂਡ ਹੁੰਦਾ ਜਾਂ ਟੇਕ ਆਫ ਹੁੰਦਾ ਹੈ, ਉਹ ਸਾਰੀ ਪ੍ਰਕਿਰਿਆ ਇਸ ਸਮੇਂ ਠੱਪ ਹੋ ਗਈ ਹੈ, ਕਿਉਂਕਿ ਤਕਨੀਕੀ ਖਰਾਬੀ ਜਿਹੜੀ ਸਰਵਰ ਦੇ ਵਿੱਚ ਆਈ ਹੈ, ਉਸ ਤੋਂ ਬਾਅਦ ਜਿੰਨੇ ਵੀ ਮਾਈਕਰੋਸਾਫਟ ਦੇ ਨਾਲ ਜੁੜੇ ਹੋਏ ਕੰਪਿਊਟਰਸ ਨੇ, ਪੀਸੀਸ ਨੇ, ਚਾਹੇ ਉਹ ਏਅਰ ਟ੍ਰੈਫਿਕ ਕੰਟਰੋਲ ਦੇ ਨਾਲ ਜੁੜੇ ਹੋਏ ਨੇ, ਚਾਹੇ ਉਹ ਏਅਰਪੋਰਟ ਦੇ ਨਾਲ ਜੁੜੇ ਹੋਏ ਨੇ, ਚਾਹੇ ਉਹ ਜਿਹੜਾ ਏਰੋਪਲੇਨ ਹੈ ਉਸ ਦੇ ਨਾਲ ਜੁੜੇ ਹੋਏ ਨੇ, ਉਹ ਸਾਰੇ ਠੱਪ ਹੋ ਗਏ ਨੇ। ਐਰਰ ਆ ਰਿਹਾ, ਬਲੂ ਸਕਰੀਨ ਆ ਰਹੀ ਹੈ, ਜਿਸ ਦੇ ਕਾਰਨ ਪਤਾ ਹੀ ਨਹੀਂ ਲੱਗ ਪਾ ਰਿਹਾ ਕਿ ਸਾਨੂੰ ਜਾਣਾ ਕਿੱਧਰ ਹੈ ਤੇ ਸਾਨੂੰ ਆਉਣਾ ਕਿੱਧਰ ਹੈ, ਕਿਉਂਕਿ ਕੋਈ ਵੀ ਅਥਾਰਟੀ ਉਹਨਾਂ ਨੂੰ ਸਿਗਨਲ ਨਹੀਂ ਦੇ ਪਾ ਰਹੀ, ਕਿਸੇ ਤਰੀਕੇ ਦਾ ਕੋਈ ਮੈਸੇਜ ਨਹੀਂ ਉਹਨਾਂ ਦੇ ਤੱਕ ਪਹੁੰਚ ਪਾ ਰਿਹਾ, ਜਿਸ ਕਰਕੇ ਸਾਰੇ ਏਅਰਪੋਰਟਸ ਦੇ ਉੱਤੇ ਜਿਹੜੀ ਫਲਾਈਟਸ ਨੇ ਉਹ ਠੱਪ ਕਰ ਦਿੱਤੇ ਗਏ ਨੇ। ਕਰੀਬ 1 ਘੰਟੇ ਤੋਂ ਵੱਧ ਦਾ ਸਮਾਂ ਹੋ ਗਿਆ, ਸਾਰੇ ਜਿਹੜੇ ਏਅਰ ਕੰਟਰੋਲ ਨੇ, ਏਅਰ ਟ੍ਰੈਫਿਕ ਨੇ, ਏਅਰਪਲੇਨ ਨੇ ਜਿਹੜੇ ਆਪਣੇ ਆਪਣੇ ਏਅਰਪੋਰਟਾਂ ਦੇ ਉੱਪਰ ਆਪਣੇ ਹੈਂਗਰਾਂ ਦੇ ਵਿੱਚ ਖੜੇ ਨੇ, ਉਹਨਾਂ ਨੂੰ ਉੱਥੇ ਹੀ ਖੜਾਇਆ ਹੋਇਆ ਹੈ ਕਿਉਂਕਿ ਅੱਗੇ ਤੋਰਿਆ ਨਹੀਂ ਜਾ ਰਿਹਾ। ਕਈ ਏਅਰਪੋਰਟਸ ਦੇ ਉੱਤੇ ਤਾਂ ਜਿਹੜੇ ਜਹਾਜ਼ ਅੱਗੇ ਇੱਕ ਏਅਰਪੋਰਟ ਤੋਂ ਬਾਅਦ ਅੱਗੇ ਸ਼ਿਫਟ ਹੁੰਦੇ ਨੇ, ਉਹਨਾਂ ਨੂੰ ਜਿਹੜੇ ਏਅਰਪੋਰਟ ਤੇ ਉਤਾਰ ਲਿਆ ਗਿਆ, ਉੱਥੇ ਹੀ ਉਹਨਾਂ ਨੂੰ ਏਅਰ ਟ੍ਰੈਫਿਕ ਕੰਟਰੋਲ ਦੇ ਵੱਲੋਂ ਰੋਕਿਆ ਗਿਆ ਅਜੇ ਤੱਕ, ਤੇ ਜਿਹੜੇ ਯਾਤਰੀ ਨੇ ਉਹ ਖੱਜਲ ਖੁਆਰ ਹੋ ਰਹੇ ਨੇ। ਸਾਫ਼ ਤੌਰ ਤੇ ਜਿਹੜੀ ਇੰਡੀਗੋ ਏਅਰਲਾਈਨ ਹੈ, ਉਹਨਾਂ ਨੇ ਆਪਣੇ ਟਵਿੱਟਰ ਅਕਾਊਂਟ ਦੇ ਵਿੱਚ ਲਿਖਿਆ ਹੈ ਕਿ ਜਿਹੜਾ ਕੋਈ ਯਾਤਰੀ ਸਫ਼ਰ ਕਰਨਾ ਚਾਹੁੰਦਾ ਹੈ, ਪਹਿਲਾਂ ਕਸਟਮਰ ਸਰਵਿਸ ਦੇ ਉੱਤੇ ਕਾਲ ਕਰੇ, ਜੇ ਉੱਥੋਂ ਹਾਮੀ ਭਰੀ ਜਾਂਦੀ ਹੈ ਤਾਂ ਹੀ ਅੱਗੇ ਆਵੇ, ਨਹੀਂ ਤਾਂ ਸਾਰਾ ਟ੍ਰੈਫਿਕ ਕੰਟਰੋਲ ਹੁਣ ਜੈਮ ਹੈ। ਹੁਣ ਵੇਖਣਾ ਹੋਵੇਗਾ ਕਿ ਕਿੰਨੇ ਕੁ ਸਮੇਂ ਤੱਕ ਜਿਹੜੀ ਇਹ ਤਕਨੀਕੀ ਖਰਾਬੀ ਹੈ ਇਸ ਦਾ ਹੱਲ ਲੱਭ ਲਿਆ ਜਾਂਦਾ, ਪਰ ਜਿਹੜਾ ਨੁਕਸਾਨ ਹੈ ਉਹ ਕਰੋੜਾਂ ਨਹੀਂ ਸਗੋਂ ਅਰਬਾਂ ਦੇ ਵਿੱਚ ਹੋਣਾ ਲਾਜ਼ਮੀ ਹੈ, ਕਿਉਂਕਿ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਏਅਰ ਟ੍ਰੈਫਿਕ ਕੰਟਰੋਲ ਦੇ ਉੱਤੇ ਜਿਹੜੀ ਇਹ ਸੱਟ ਵੱਜੀ ਹੈ ਸਰਵਰ ਡਾਊਨ ਹੋਣ ਦੇ ਕਾਰਨ, ਸਰਵਰ ਦੇ ਵਿੱਚ ਤਕਨੀਕੀ ਖਰਾਬੀ ਆਉਣ ਦੇ ਕਾਰਨ, ਤੇ ਕਿੰਨੇ ਕੁ ਸਮਾਂ ਲੱਗਦਾ ਇਸ ਨੂੰ ਠੀਕ ਹੋਣ ਦੇ ਵਿੱਚ, ਇਹ ਹੁਣ ਜਿਹੜਾ ਆਉਣ ਵਾਲਾ ਸਮਾਂ ਉਹ ਤੈਅ ਕਰੇਗਾ।